ਫਿਲਮ ਸ਼ਾਹਕੋਟ ਹਾਏ ਹਾਏ! ਫਿਲਮ ਸ਼ਾਹਕੋਟ ਮੁਰਦਾਬਾਦ! ਗੁਰੂ ਰੰਧਾਵਾ ਹਾਏ ਹਾਏ!
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸ਼ਿਵ ਸੈਨਾ ਪੰਜਾਬ ਦੇ ਯੂਥ ਪ੍ਰਧਾਨ ਰੋਹਿਤ ਮਹਾਜਨ ਦੀ ਅਗਵਾਈ ਹੇਠ ਸ਼ਿਵ ਸੈਨਿਕਾਂ ਨੇ ਰਿਲੀਜ਼ ਹੋਣ ਜਾ ਰਹੀ ਫਿਲਮ ਸ਼ਾਹਕੋਟ ਦਾ ਜ਼ੋਰਦਾਰ ਵਿਰੋਧ ਕਰਦੇ ਹੋਏ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਅਤੇ ਡੜਵਾ ਚੌਕ ਧਾਰੀਵਾਲ ਵਿਖੇ ਰੋਸ ਪ੍ਰਦਰਸ਼ਨ ਕਰਦੇ ਹੋਏ ਸ਼ਾਹਕੋਟ ਫਿਲਮ ਦੇ ਪੋਸਟਰ ਸਾੜੇ ਗਏ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ ਨੇ ਕਿਹਾ ਕਿ ਫਿਲਮ ਵਿੱਚ ਪਾਕਿਸਤਾਨ ਜਿੰਦਾਬਾਦ ਅਤੇ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲਗਾਉਣ ਨਾਲ ਦੇਸ਼ ਵਾਸੀਆਂ, ਖਾਸ ਕਰਕੇ ਹਿੰਦੂ ਸਮਾਜ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਨੇ ਸਿਨੇਮਾ ਮਾਲਕਾਂ ਨੂੰ ਬੇਨਤੀ ਦੇ ਨਾਲ ਨਾਲ ਚੇਤਾਵਨੀ ਦਿੱਤੀ ਕਿ ਉਹ ਆਪਣੇ ਸਿਨੇਮਾ ਘਰਾਂ ਵਿੱਚ ਫਿਲਮ ਸ਼ਾਹਕੋਟ ਨਾ ਦਿਖਾਉਣ ਅਤੇ ਜਿਸ ਵੀ ਸਿਨੇਮਾ ਹਾਲ ਵਿੱਚ ਸ਼ਾਹਕੋਟ ਫਿਲਮ ਦਿਖਾਈ ਜਾਵੇਗੀ, ਉਹਨਾਂ ਸਿਨੇਮਾ ਹਾਲਾਂ ਦੇ ਮਾਲਕਾਂ ਵਿਰੁੱਧ ਸ਼ਿਵ ਸੈਨਿਕਾਂ ਵੱਲੋਂ ਕੜਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਿਨੇਮਾ ਮਾਲਕਾਂ ਦੀ ਹੋਵੇਗੀ। ਪ੍ਰਧਾਨ ਰੋਹਿਤ ਮਹਾਜਨ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸ਼ਾਹਕੋਟ ਫਿਲਮ ਨਾ ਵੇਖਣ। ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਮੰਗ ਕੀਤੀ ਕਿ ਸ਼ਾਹਕੋਟ ਫਿਲਮ ਦੇ ਡਾਇਰੈਕਟਰ ਪ੍ਰੋਡਿਊਸਰ ਗੁਰੂ ਰੰਧਾਵਾ ਦੀ ਜਾਇਦਾਦ ਦੀ ਜਾਂਚ ਕੀਤੀ ਜਾਵੇ, ਕਿਉਂਕਿ ਗੁਰੂ ਰੰਧਾਵਾ ਖਾਂਦਾ ਪੰਜਾਬ ਦਾ ਹੈ ਤੇ ਜਿੰਦਾਬਾਦ ਪਾਕਿਸਤਾਨ ਦਾ ਕਰਦਾ ਹੈ। ਇਸ ਮੌਕੇ ਤੇ ਵੱਡੀ ਗਿਣਤੀ 'ਚ ਸ਼ਿਵ ਸੈਨਿਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਗੁੱਡ।
ਸ਼ਾਹਕੋਟ ਫਿਲਮ ਦੇ ਪੋਸਟਰ ਪਾੜੇ ਗਏ ਆ, ਉਹਦੇ ਉੱਤੇ ਇਤਰਾਜ਼ਯੋਗ ਗੱਲਾਂ ਹੈਗੀਆਂ ਨੇ।
ਅੱਜ ਸ਼ਿਵ ਸੈਨਾ ਪੰਜਾਬ ਦੀ ਧਾਰੀਵਾਲ ਇਕਾਈ ਦੁਆਰਾ ਫਿਲਮ ਸ਼ਾਹਕੋਟ, ਜਿਹੜੀ ਕਿ ਕੁਝ ਦਿਨਾਂ ਤੱਕ ਰਿਲੀਜ਼ ਹੋਣ ਵਾਲੀ ਆ, ਜਿਹਦੇ ਵਿੱਚ ਜਿਹੜਾ ਫਿਲਮ ਦਾ ਪ੍ਰੋਡਿਊਸਰ ਡਾਇਰੈਕਟਰ ਗੁਰੂ ਰੰਧਾਵਾ, ਜਿਹੜਾ ਕਿ ਖਾਂਦਾ ਤੇ ਪੰਜਾਬ ਦਾ, ਪੈਸੇ ਤੇ ਉੱਥੋਂ ਲੈਂਦਾ, ਪਰ ਗੁਣਗਾਨ ਜਿਹੜੇ ਆ ਪਾਕਿਸਤਾਨ ਦੇ ਗਾ ਰਿਹਾ। ਫਿਲਮ ਦੇ ਵਿੱਚ ਉਹ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਤੇ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲਗਾ ਰਿਹਾ, ਜਿਹਦੀ ਕਿ ਸ਼ਿਵ ਸੈਨਾ ਪੰਜਾਬ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ। ਸ਼ਿਵ ਸੈਨਾ ਪੰਜਾਬ ਨੇ ਪੂਰੇ ਪੰਜਾਬ ਦੇ ਵਿੱਚ ਇਸ ਫਿਲਮ ਦਾ ਬਾਈਕਾਟ ਕਰਨ ਦਾ ਜਿਹੜਾ ਸੰਕਲਪ ਲਿਆ ਸੀ, ਉਸ ਕੜੀ ਦੇ ਅੰਤਰਗਤ ਅੱਜ ਮੈਂ ਆਪਣੇ ਸਾਥੀਆਂ ਦੇ ਨਾਲ ਧਾਰੀਵਾਲ ਦੜਵਾ ਚੌਕ ਦੇ ਵਿੱਚ ਇਹਦਾ ਪੁਤਲਾ ਫੂਕਿਆ, ਪੋਸਟਰ ਜਲਾਏ ਨੇ। ਮੈਂ ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਕਰਨਾ ਕਿ ਇਸ ਤਰ੍ਹਾਂ ਦੀ ਜਿਹੜੀ ਫਿਲਮ ਆ, ਉਹਦਾ ਸਾਨੂੰ ਬਾਈਕਾਟ ਕਰਨਾ ਚਾਹੀਦਾ। ਤੇ ਦੂਸਰਾ, ਸੈਂਸਰ ਬੋਰਡ ਅੱਗੇ ਵੀ ਅਸੀਂ ਮੰਗ ਕਰਦੇ ਆ ਕਿ ਇਹ ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਹੋਣੀ ਚਾਹੀਦੀ।
ਮੈਂ ਗੁਰੂ ਰੰਧਾਵਾ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਉਹਨੇ ਹਿੰਦੁਸਤਾਨ ਮੁਰਦਾਬਾਦ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਕਿਉਂ ਲਗਾਏ? ਉਹਦਾ ਪਾਕਿਸਤਾਨ ਨਾਲ ਕੀ ਤਾਲੁਕ ਹੈ? ਮੈਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅੱਗੇ ਵੀ ਅਪੀਲ ਕਰਦਾ ਕਿ ਗੁਰੂ ਰੰਧਾਵਾ ਦੇ ਜਿਹੜੇ ਬੈਂਕ ਖਾਤੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਵੇ, ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਕਿ ਕਿਤੇ ਪਾਕਿਸਤਾਨ ਦੀ ਆਈਐਸਆਈ ਦਾ ਏਜੰਟ ਤਾਂ ਨਹੀਂ, ਜਿਹੜਾ ਕਿ ਇਹਨੂੰ ਪਾਕਿਸਤਾਨ ਦੇ ਨਾਲ ਇੰਨਾ ਪਿਆਰ ਆ। ਉਹ ਪਾਕਿਸਤਾਨ ਜਿਹੜਾ ਕਿ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ ਕਦੀ ਬੰਬ ਕਾਂਡ, ਕਦੀ ਕਿਸੇ ਤਰ੍ਹਾਂ ਦੇ ਧਮਾਕੇ, ਭਾਰਤੀ ਫੌਜ ਦੇ ਜਿਹੜੇ ਆ ਦੁਸ਼ਮਣਾਂ ਬਣੇ ਹੋਏ ਨੇ, ਪਰ ਉਸ ਬੰਦੇ ਦਾ ਉਹਨਾਂ ਲੋਕਾਂ ਦੇ ਨਾਲ ਜਿਹੜਾ ਪਿਆਰ ਆ, ਉਹ ਕਿਸ ਤਰ੍ਹਾਂ ਜ਼ਾਹਿਰ ਹੋਇਆ ਤੇ ਕਿਉਂ ਹੋਇਆ? ਮੈਂ ਸਮੂਹ ਪੰਜਾਬ ਵਾਸੀਆਂ ਦੇ ਅੱਗੇ ਅਪੀਲ ਕਰਨਾ ਕਿ ਸਾਰੇ ਮੇਰੇ ਭੈਣ ਭਰਾ ਜਿਹੜੇ ਨੇ, ਉਹ ਆਪਣੇ ਅੰਦਰ ਦੇਸ਼ ਪ੍ਰੇਮ ਦੀ ਭਾਵਨਾ ਨੂੰ ਰੱਖਦੇ ਹੋਏ ਇਸ ਫਿਲਮ ਦਾ ਪੂਰਨ ਤੌਰ ਤੇ ਬਾਈਕਾਟ ਕਰਨ। ਤੇ ਦੂਸਰਾ, ਤੁਹਾਡੇ ਮਾਧਿਅਮ ਰਾਹੀਂ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਸਿਨੇਮਾ ਘਰ ਮਾਲਕਾਂ ਨੂੰ ਵੀ ਇਹ ਕਹਿਣਾ ਚਾਹਾਂਗਾ ਕਿ ਕੋਈ ਵੀ ਸਿਨੇਮਾ ਇਸ ਫਿਲਮ ਨੂੰ ਆਪਣੇ ਸਿਨੇਮਾ ਦੇ ਵਿੱਚ ਨਾ ਚਲਾਏ। ਅਗਰ ਕਿਸੇ ਨੇ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉਹਦਾ ਪੁਰਜ਼ੋਰ ਜਿਹੜਾ ਵਿਰੋਧ ਕਰਾਂਗੇ। ਇਹ ਫਿਲਮ ਜਿਹੜੀ ਆ, ਅਸੀਂ ਕਿਸੇ ਵੀ ਸਿਨੇਮਾ ਘਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ 'ਚ ਨਹੀਂ ਲੱਗਣ ਦਾਂਗੇ। ਜੈ ਸ਼੍ਰੀ ਰਾਮ।